Guru Gyan Nath ਪ੍ਰਤੱਖ ਅਵਤਾਰ ਦਾਤਾ। ਤੁਸਾਂ ਵੰਡ ਕੇ ਖਜ਼ਾਨੇ ਨਾਮ ਵਾਲੇ, ਤੇ ਕੀਤਾ ਲੋਕ ਦਾ ਉੱਤੇ ਉਪਕਾਰ ਦਾਤਾ। ਜਿਹੜੇ ਤੀਰਥ ਤੇ ਸੀ ਸਾਡੀ ਪਾਬੰਦੀ, ਜਿਹੜੇ ਤੀਰਥ ਤੇ ਸੀ ਸਾਡੀ ਪਾਬੰਦੀ, ਤੂੰ ਉੱਥੇ ਕਰ ਦਿੱਤਾ ਮਹਿਲ ਤਿਆਰ ਦਾਤਾ। ਤੇਰੀ ਸਿਫਤ ਨਾ ਸ਼ਾਇਰਾਂ ਦੇ ਵੱਸ ਦੀ ਹੈ ਹੋ, ਤੇਰੀ ਸਿਫਤ ਨਾ ਸ਼ਾਇਰਾਂ ਦੇ ਵੱਸ ਦੀ ਹੈ, ਤੇ ਛੰਦ ਲਿਖ ਮੈਂ ਥੱਕਿਆ ਹਜ਼ਾਰ ਦਾਤਾ, ਤੇ ਛੰਦ ਲਿਖ ਮੈਂ ਥੱਕਿਆ ਹਜ਼ਾਰ ਦਾਤਾ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲੇ ਭਗਤ ਤਾਕੋ ਸੁਖ ਬਿਸਰਾਮ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਣਹਾਰ। ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਣਹਾਰ।
ਇਹ ਆਸ਼ਰਮ ਹੈ ਗਿਆਨ ਦਾ ਆਸ਼ਰਮ, ਆਦਿ ਪੁਰਖ ਭਗਵਾਨ ਦਾ ਦਰ ਹੈ। ਇਸ ਆਸ਼ਰਮ ਦੇ ਹਰ ਕਿਣਕੇ ਨੂੰ ਵਾਲਮੀਕ ਭਗਵਾਨ ਦਾ ਵਰ ਹੈ।
ਵਿੱਚ ਮਾਤ ਲੋਕ ਦੇ ਜਾ ਖੁਦ ਤ੍ਰੈ ਲੋਕ ਦਾ ਮਾਲਕ ਆਇਆ, ਜੰਗਲਾਂ ਨੂੰ ਮੰਗਲ ਕਰ ਸੋਹਣਾ ਪਾਕਿਸਤਾਨ ਵਸਾਇਆ। ਜੰਗਲਾਂ ਨੂੰ ਮੰਗਲ ਕਰ ਸੋਹਣਾ ਪਾਕਿਸਤਾਨ ਵਸਾਇਆ।
ਕਰ ਆਦਿਵਾਸੀਆਂ ਦਾ ਸੱਚਾ ਸੁੱਚਾ ਦਰ ਉਸ ਹਰ ਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ।
ਵਿੱਚ ਮਾਤ ਲੋਕ ਦੇ ਜਾ ਖੁਦ ਤ੍ਰੈ ਲੋਕ ਦਾ ਮਾਲਕ ਆਇਆ। ਜੰਗਲਾਂ ਨੂੰ ਮੰਗਲ ਕਰ ਸੋਹਣਾ ਪਾਕਿਸਤਾਨ ਵਸਾਇਆ। ਜੰਗਲਾਂ ਨੂੰ ਮੰਗਲ ਕਰ ਸੋਹਣਾ ਪਾਕਿਸਤਾਨ ਵਸਾਇਆ।
ਕਰ ਆਦਿਵਾਸੀਆਂ ਦਾ ਸੱਚਾ ਸੁੱਚਾ ਦਰ ਉਸ ਹਰ ਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ।
ਲੱਖਾਂ ਰਿਸ਼ੀਆਂ ਦੇਵਤਿਆਂ ਇੱਥੋਂ ਗਿਆਨ ਦੇ ਜਾਮ ਨੇ ਪੀਤੇ। ਇੱਥੋਂ ਜਾ ਕੇ ਜਗਤ ਗੁਰੂ ਲੱਖਾਂ ਯੱਗ ਸੰਪੂਰਨ ਕੀਤੇ। ਇੱਥੋਂ ਜਾ ਕੇ ਜਗਤ ਗੁਰੂ ਲੱਖਾਂ ਯੱਗ ਸੰਪੂਰਨ ਕੀਤੇ।
ਕੱਟ ਬੰਧਨ ਦਿੰਦਾ ਏ ਮਨ ਤੋਂ ਲਾਹ ਦੇ ਹਉਮੈ ਦਾ ਪਰਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ।
ਸ਼ਸਤਰ ਸ਼ਾਸਤਰ ਵਿਦਿਆ ਸੰਗੀਤ ਦੀ ਇੱਥੋਂ ਹੀ ਇਬਤਦਾਈ। ਸਭਿਅਤਾ ਆਲਮ ਦੀ ਇੱਥੋਂ ਨੀਂਹ ਭਗਵਾਨ ਰਖਾਈ। ਸਭਿਅਤਾ ਆਲਮ ਦੀ ਇੱਥੋਂ ਨੀਂਹ ਭਗਵਾਨ ਰਖਾਈ।
ਕੁੱਲ ਕਾਇਨਾਤ ਪਸਾਰਾ ਜੋ ਇੱਥੋਂ ਹੀ ਉੱਗਿਆ ਹਰ ਦਾ ਪਰਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ।
ਮਹਾਕਾਵਿ ਗ੍ਰੰਥ ਬੜੇ ਇੱਥੇ ਜਗਤ ਪਿਤਾ ਜੀ ਉਚਾਰੇ। ਇੱਥੋਂ ਵਿੱਦਿਆ ਲੈ ਕੇ ਬਣ ਗਏ ਵਿਦਵਾਨ ਸਿਪਾਰੇ। ਇੱਥੋਂ ਵਿੱਦਿਆ ਲੈ ਕੇ ਬਣ ਗਏ ਵਿਦਵਾਨ ਸਿਪਾਰੇ।
ਚੱਲ ਸ਼ਰਨੀ ਆਇਆ ਜੋ ਭਾਰਦਵਾਜ ਵਾਂਗਰਾਂ ਤਰਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ।
ਦੇਵ ਲੋਕ ਦੇ ਦੇਵਤੇ ਜੋ ਇਹਦੀ ਅਜ਼ਮਤ ਤੇ ਫੁੱਲ ਧਰਦੇ। ਅੱਠ ਸੱਠ ਤੀਰਥ ਜਗ ਦੇ ਇਹਨੂੰ ਹੱਥ ਜੋੜ ਪ੍ਰਣਾਮ ਨੇ ਕਰਦੇ। ਅੱਠ ਸੱਠ ਤੀਰਥ ਜਗ ਦੇ ਇਹਨੂੰ ਹੱਥ ਜੋੜ ਪ੍ਰਣਾਮ ਨੇ ਕਰਦੇ।
ਭਗਤੀ ਸ਼ਕਤੀ ਕਰਦਾ ਜੋ ਇੱਥੇ ਆਪਾ ਅਰਪਣ ਕਰਦਾ। ਆਦਿ ਪੁਰਖ ਦੇ ਤੀਰਥ ਤੇ ਨਾਮ ਤੇ ਗਿਆਨ ਦਾ ਮੀਂਹ ਹੈ ਵਰਦਾ।